ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। bhanna sidhu ਨੂੰ ਛਡਾਉਣ ਦੇ ਲਈ ਜੋ ਇਕੱਠ 3 ਤਰੀਕ ਨੂੰ ਰੱਖਿਆ ਗਿਆ ਸੀ ਸੰਗਰੂਰ ਦੇ ਵਿੱਚ, ਉਸ ਦੇ ਵੱਲ ਆਉਂਦੇ ਹੋਏ ਲੋਕਾਂ ਦੇ ਉੱਤੇ ਪਰਚਾ ਹੋਇਆ ਹੈ। ਬੜਬੜ ਟੋਲ ਪਲਾਜ਼ੇ ਦੇ ਉੱਤੇ ਪੁਲਿਸ ਤੇ ਉਹਨਾਂ ਲੋਕਾਂ ਦੇ ਵਿੱਚ ਜੋ ਕੁਝ ਹੁੰਦਾ ਹੈ, ਉਸ ਨੂੰ ਲੈ ਕੇ ਹੁਣ ਪਰਚਾ ਦਰਜ ਕੀਤਾ ਗਿਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਜਿਸ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਨਾਂ ਪਾਏ ਗਏ ਹੈ। ਸੋ ਇਹ ਪਰਚਾ ਕਿਉਂ ਦਰਜ ਹੋਇਆ, ਕਿਹੜੀ ਗੱਲਬਾਤ ਹੈ, ਬਹੁਤੀ ਜਾਣਕਾਰੀ ਦੇ ਲਈ ਮੇਰੇ ਨਾਲ ਫੋਨ ਲਾਈਨ ਦੇ ਉੱਤੇ jagdeep singh thali ਹੈ। ਸੋ ਗੱਲਬਾਤ ਕਰਦੇ ਹਾਂ। ਭਾਈ, ਕਿਵੇਂ ਦੇਖਦੇ ਹੋ ਕਿ ਜਿਹੜਾ ਇਹ ਪਰਚਾ ਪਾਇਆ ਗਿਆ ਬੜਬੜ ਟੋਲ ਪਲਾਜ਼ਾ ਦਾ, ਕੀ ਇਸ ਪਰਚੇ ਦਾ ਮੰਤਵ ਹੈ, ਕਿਹੜੀਆਂ ਧਾਰਾਵਾਂ ਇਹਦੇ ਵਿੱਚ ਲਾਈਆਂ ਗਈਆਂ, ਕਿਹਨਾਂ ਕਿਹਨਾਂ ਨੂੰ ਇਸ ਦੇ ਵਿੱਚ ਜੋ ਸ਼ਾਮਲ ਕੀਤਾ ਗਿਆ?
ਬਿਲਕੁਲ ਸਤਨਾਮ, ਜਿਹੜੀ 3 ਤਰੀਕ ਨੂੰ ਜਦੋਂ ਇਕੱਠ ਹੁੰਦਾ ਹੈ ਤਾਂ ਪੁਲਿਸ ਦੇ ਨਾਲ ਗੱਲਬਾਤ ਕਰਦਾ ਹੈ ਲੱਖੇ ਸਿਧਾਣੇ ਹੋਰੀਂ ਦੀ ਜਾਂ ਹੋਰ ਜਿਹੜੀ ਇੱਥੇ ਮੈਂਬਰ ਰਹਿੰਦੇ ਨੇ, ਉਹ ਗੱਲਬਾਤ ਕਰਦੇ ਨੇ ਪੁਲਿਸ ਦੇ ਨਾਲ, ਤਾਂ ਇੱਕ ਸਹਿਮਤੀ ਬਣਦੀ ਹੈ ਜਿਹਦੇ ਵਿੱਚ ਕਿਹਾ ਜਾਂਦਾ ਬਈ ਸਾਨੂੰ 6 ਦਿਨ ਦੇ ਦਿਓ, 10 ਤਰੀਕ ਤੱਕ ਅਸੀਂ ਜਿਹੜਾ ਹੈਗਾ ਇਹ bhanna sidhu ਨੂੰ ਰਿਹਾ ਕਰ ਦੇਵਾਂਗੇ। ਇਹ ਸਾਰਾ ਕੁਝ ਲਿਖ ਕੇ ਵੀ ਪੁਲਿਸ ਦੇ ਵੱਲੋਂ ਦਿੱਤਾ ਜਾਂਦਾ। ਜਸਕਰਨ ਸਿੰਘ ਖਾਸ ਤੌਰ ਤੇ ਮੀਡੀਆ ਦੇ ਵਿੱਚ ਆ ਕੇ ਇਹ ਗੱਲ ਕਹਿ ਕੇ ਜਾਂਦੇ ਆ। ਪਰ 10 ਤਰੀਕ ਦੀ ਜਿਹੜੀ ਆ ਉਡੀਕ ਕੀਤੀ ਜਾ ਰਹੀ ਸੀਗੀ ਵੀ 10 ਤਰੀਕ ਨੂੰ bhanna sidhu ਜਿਹੜਾ ਰਿਹਾ ਹੋਵੇਗਾ। bhanna sidhu ਦੇ ਜਿਹੜੇ ਪ੍ਰਸ਼ੰਸਕ ਸੀਗੇ ਉਹ ਵੀ ਕਹਿ ਰਹੇ ਸੀਗੇ ਵੀ ਚਲੋ ਇੱਕ ਜਿੱਤ ਦੇ ਤੌਰ ਤੇ ਇਹਨੂੰ ਵੇਖਿਆ ਜਾ ਰਿਹਾ ਸੀਗਾ। ਹਾਲਾਂਕਿ ਬਹੁਤ ਸਾਰੇ ਜਿਹੜੇ bhanna sidhu ਦੇ ਹੀ ਸਮਰਥਕ ਸੀਗੇ, ਪਰਮਿੰਦਰ ਝੋਟਾ ਹੋ ਗਿਆ ਜਾਂ ਹੋਰ ਲੋਕ ਹੈਗੇ ਨੇ, ਉਹ ਇਸ ਦੀ ਆਲੋਚਨਾ ਵੀ ਕਰ ਰਹੇ ਸੀਗੇ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ ਵੀ ਇਹ, ਜਾਂ ਸਿਮਰਨਜੀਤ ਸਿੰਘ ਮਾਨ ਨੇ ਵੀ ਕਿਹਾ ਵੀ ਇਹ ਇਸ ਤਰ੍ਹਾਂ ਛੱਡਣ ਨੂੰ ਤਾਂ ਪਹਿਲਾਂ ਹੀ ਕਹਿ ਰਹੇ ਸੀਗੇ ਵੀ ਤੁਸੀਂ ਇਸ ਤਰ੍ਹਾਂ ਕਿਉਂ ਉਸੇ ਟਾਈਮ ਕਿਉਂ ਨਹੀਂ ਲਿਆਂਦਾ ਗਿਆ bhanna sidhu ਨੂੰ। ਚਲੋ ਬਹੁਤ ਸਾਰੀਆਂ ਗੱਲਾਂ ਹੋਈਆਂ ਉਹਦੇ ਤੇ, lakha sidhana ਆਪਣੇ ਸਪਸ਼ਟੀਕਰਨ ਰੱਖਦਾ ਹੈ, ਆਲੋਚਨਾ ਕਰਨ ਵਾਲੇ ਆਲੋਚਨਾ ਕਰਦੇ ਨੇ, ਪਰ 10 ਤਰੀਕ ਦੇ ਸਮੇਂ ਤੋਂ ਪਹਿਲਾਂ ਹੀ ਇੱਕ ਖਬਰ ਸਾਨੂੰ ਜਿਹੜੀ ਹੁਣੇ ਪਤਾ ਲੱਗਦੀ ਹੈ ਵੀ bhanna sidhu ਦੇ ਪਿਤਾ ਦੇ ਸਮੇਤ 17 ਲੋਕਾਂ ਤੇ ਜਿਹੜੀ ਹੈਗੀ ਆ ਬਾਈ ਨੇਮ FIR ਦਰਜ ਕੀਤੀ ਗਈ ਹੈ ਤੇ ਇਸ ਤੋਂ ਇਲਾਵਾ ਅਨਨੋਨ ਵੀ ਕਈ ਜਿਹੜੇ ਹੈਗੇ ਆ ਇਹਦੇ ਵਿੱਚ ਅਣਪਛਾਤੇ ਵੀ ਰੱਖੇ ਗਏ ਨੇ। ਉਹ ਕਿਹੜੇ ਨੇ ਉਹ ਬਾਅਦ ਦੇ ਵਿੱਚ ਪਤਾ ਲੱਗੇਗਾ। ਪਰ ਇਸ FIR ਦੇ ਵਿੱਚ bhanna sidhu ਦੇ ਪਿਤਾ ਬਿੱਕਰ ਸਿੰਘ, bhanna sidhu ਦਾ ਭਰਾ ਅਮਨਾ, ਉਹਨਾਂ ਦੀ ਭੈਣ, ਇਸ ਤੋਂ ਇਲਾਵਾ ਦੋਨੋਂ ਉਹਨਾਂ ਦੀਆਂ ਭੈਣਾਂ bhanna sidhu ਦੀਆਂ, ਸਰਪੰਚ ਜਿਹੜੇ ਸਰਬਜੀਤ ਸਿੰਘ ਪਿੰਡ ਦੇ ਰਹਿੰਦੇ ਨੇ ਉਹਨਾਂ ਦੇ ਉੱਤੇ, ਪੰਚ ਰਣਜੀਤ ਸਿੰਘ ਦੇ ਉੱਤੇ, ਕੁਲਵਿੰਦਰ ਸਿੰਘ ਕੋਈ ਖਾਲਿਸਤਾਨੀ ਹੈਗਾ ਵੀਰ, ਤਾਂ ਉਸ ਦੇ ਉੱਤੇ ਵੀ ਜਿਹੜਾ ਇਹ ਪਰਚਾ ਦਰਜ ਕੀਤਾ ਗਿਆ ਹੈ। ਇਸ ਤੋਂ ਇਲਾਵਾ ਲੱਖੇ ਸਿਧਾਣੇ ਦਾ ਜਿਹੜਾ ਨਾਮ ਜ਼ਿਕਰ ਦੇ ਵਿੱਚ ਹੈਗਾ ਹੈ ਇਸ FIR ਦੇ ਵਿੱਚ, ਲੱਖੇ ਸਿਧਾਣੇ ਦਾ ਵੀ ਜਿਹੜਾ ਉੱਤੇ ਪਰਚਾ ਕੀਤਾ ਜਾਂਦਾ ਹੈ। ਗੁਰਵਿੰਦਰ ਸਿੰਘ ਹੈ, ਸੁਖਪਾਲ ਸਿੰਘ ਹੈ, ਇਸ ਤੋਂ ਇਲਾਵਾ ਹੋਰ ਗੁਰਵਿੰਦਰ ਸਿੰਘ ਹੈ ਕੋਈ ਗਿੱਲ, ਤਾਂ ਇਸ ਤੋਂ ਇਲਾਵਾ ਬਲਜਿੰਦਰ ਸਿੰਘ, ਪ੍ਰਿਤਪਾਲ ਸਿੰਘ, ਗੁਰਮੁਖ ਸਿੰਘ, ਜੱਸੀ ਨਿਹੰਗ, ਅਮਰੀਕ ਸਿੰਘ ਤੇ ਇੱਕ ਜਸਵੀਰ ਇੰਜੀਨੀਅਰ, ਇਹਨਾਂ ਦਾ ਆਪਣਾ ਚੈਨਲ ਵੀ ਹੈਗਾ, ਇਹਨਾਂ ਨੂੰ ਬਾਈ ਨੇਮ ਜਿਹੜਾ ਰੱਖਿਆ ਗਿਆ ਹੈ। ਸੋ ਇਸ ਦੇ ਉੱਤੇ ਜਿਹੜਾ ਇਹ ਗੱਲ ਕੀਤੀ ਗਈ ਹੈ ਵੀ ਜੋ 3 ਤਰੀਕ ਨੂੰ ਹੋਇਆ ਹੈ ਉਸ ਦੇ ਵਿੱਚ ਜੋ ਚੀਜ਼ ਇਹਨਾਂ ਨੇ FIR ਦੇ ਵਿੱਚ ਮੇਨ ਜਿਹੜੀ ਧਾਰਾ, ਇੱਕ ਜਿਹੜੀ ਸਭ ਤੋਂ ਵੱਡੀ ਧਾਰਾ ਲੱਗੀ ਆ, ਉਹ 307 ਹੈ।
ਹੂੰ।
307 ਦਾ ਮਤਲਬ ਇਰਾਦਾ ਹੈ ਕਤਲ ਦੀ ਧਾਰਾ ਜਿਹੜੀ ਹੈਗੀ ਹੈ ਇਹਦੇ ਵਿੱਚ ਲਗਾਈ ਗਈ ਹੈ ਪਰਿਵਾਰ ਦੇ ਉੱਤੇ, ਸਾਰੇ ਦੇ ਉੱਤੇ, ਔਰ ਜਿੰਨੇ ਵੀ ਬਾਕੀ ਮੈਂ ਤੁਹਾਨੂੰ ਨਾਂ ਦੱਸਿਆ ਉਹਨਾਂ ਦੇ ਉੱਤੇ ਇਹ ਧਾਰਾ ਲਗਾਈ ਗਈ ਹੈ।
ਹੂੰ। ਹੂੰ।
ਇਸ ਤੋਂ ਇਲਾਵਾ 283 ਹੈ, 186 ਹੈ, 353, 279, 427, 148, 149, 117, 268। ਤਾਂ ਇਹ ਸਾਰੀਆਂ ਤਮਾਮ ਧਾਰਾਵਾਂ ਦੇ ਤਹਿਤ ਇਹ ਮਾਮਲਾ ਜਿਹੜਾ ਹੈ ਉਹ ਦਰਜ ਕਰ ਦਿੱਤਾ ਗਿਆ ਹੈ।
ਹੂੰ।
ਸੋ ਹੁਣ ਇਹ ਵੇਖਣਾ ਹੋਊਗਾ ਵੀ ਇਸ ਪਰਚੇ ਤੋਂ ਬਾਅਦ ਕਿਸਾਨ ਜਥੇਬੰਦੀਆਂ ਕੀ ਕੋਈ ਐਕਸ਼ਨ ਦੇ ਵਿੱਚ ਨਜ਼ਰ ਆਉਣਗੀਆਂ ਜਾਂ lakha sidhana ਕੁਝ ਕਰਦੇ ਨੇ।
ਹੂੰ।
ਫਿਲਹਾਲ ਜਿਹੜੀ ਫਸਟ ਇਨਫੋਰਮੇਸ਼ਨ ਸਾਡੇ ਕੋਲ ਤਾਂ ਇਹੀ ਆਈ ਹੈ, FIR ਦੀ ਜਿਹੜੀ ਕਾਪੀ ਸਾਡੇ ਹੱਥ ਲੱਗੀ ਹੈ ਉਹਦੇ ਵਿੱਚ ਤਾਂ ਇਹੀ ਚੀਜ਼ਾਂ ਮੈਂਸ਼ਨ ਕੀਤੀਆਂ ਗਈਆਂ ਨੇ।
ਹੂੰ। ਹੂੰ।
ਹਾਲਾਂਕਿ ਪੁਲਿਸ ਨੇ ਇਹ ਕਿਹਾ ਸੀਗਾ ਵੀ ਅਸੀਂ ਛੱਡ ਦੇਣਾ, ਪਰ ਕਿਤੇ ਨਾ ਕਿਤੇ ਉਸ ਟਾਈਮ ਧਰਨਾਕਾਰੀਆਂ ਨੂੰ ਹੋ ਸਕਦਾ ਵੀ ਜਿਹੜੇ ਲੋਕ ਸੀਗੇ ਉਹ ਕੋਈ ਅਜਿਹੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਉਸ ਕਰਕੇ ਇਹਨਾਂ ਲੋਕਾਂ ਨੂੰ ਚੁੱਪ ਕਰਵਾਉਣ ਦੇ ਲਈ ਪੁਲਿਸ ਨੇ ਕਿਹਾ ਹੋਵੇ ਜਾਂ ਫਿਰ ਹੁਣ ਬਹੁਤ।
ਪਰ ਪੁਲਿਸ ਨੇ ਤਾਂ ਇਹ ਵੀ ਉਸ ਦਿਨ ਕਿਹਾ ਸੀ ਕਿ ਜਿਹਨਾਂ ਨੂੰ ਡਿਟੇਨ ਕੀਤਾ ਗਿਆ, ਜੋ ਵੀ ਗ੍ਰਿਫਤਾਰ ਕੀਤੇ ਗਏ, ਜਿਹੜੇ ਜਿਹੜੇ ਥਾਣੇ ਦੇ ਵਿੱਚ ਕੋਈ ਵੀ ਹੈਗਾ ਉਹਨਾਂ ਨੂੰ ਛੱਡ ਦਿੱਤਾ ਜਾਵੇਗਾ। ਤੇ ਤੁਹਾਨੂੰ ਲੱਗਦਾ ਵੀ ਇਹ ਘਟਨਾ ਜਿਹੜੀ ਉਸ ਦਿਨ ਦੀ ਫਿਰ ਇੱਕ ਵੱਡੀ ਘਟਨਾ ਰਹੀ ਹੋਵੇਗੀ, ਇਸ ਘਟਨਾ ਦੇ ਵਿੱਚ ਕੋਈ ਅਜਿਹੀਆਂ ਗੱਲਾਂ ਰਹੀਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਪੁਲਿਸ ਨੂੰ ਕਾਰਵਾਈ ਕਰਨੀ ਦੀ ਜਿਹੜੀ ਲੋੜ ਪੈ ਗਈ?
ਹਾਂ ਬਿਲਕੁਲ, ਕੋਈ ਹੋ ਸਕਦਾ ਬਾਈ, ਜਾਂ ਇਹ ਵੀ ਗੱਲ ਹੁੰਦੀ ਹੈ ਵੀ ਮੌਕੇ ਦੇ ਉੱਤੇ ਤੁਸੀਂ ਸਿਚੁਏਸ਼ਨ ਨੂੰ ਕਿਵੇਂ ਹੈਂਡਲ ਕਰਦੇ ਹੋ, ਤਾਂ ਹੋ ਸਕਦਾ ਪੁਲਿਸ ਨੇ ਉਹ ਚੀਜ਼ ਕੀਤੀ ਹੋਵੇ।
ਹੂੰ।
ਪਰ ਬਹੁਤ ਸਾਰੇ ਹੁਣ ਲੋਕ ਜਿਹੜੇ bhanna sidhu ਦੇ ਹੱਕ ਦੇ ਵਿੱਚ ਉੱਥੇ ਆਏ ਸੀਗੇ, ਤਾਂ ਹੋ ਸਕਦਾ ਉਹਨਾਂ ਦਾ ਰੋਹ ਹੋਰ ਵੀ ਜ਼ਿਆਦਾ ਹੋ ਜਾਵੇ।
ਹੂੰ।
ਇਹਦੇ ਪੁਲਿਸ ਦੇ ਐਕਸ਼ਨ ਦਾ ਰਿਐਕਸ਼ਨ ਕੀ ਰਹਿੰਦਾ, ਹੁਣ ਇਹਦੇ ਉੱਤੇ ਨਜ਼ਰ ਬਣੀ ਰਹੂਗੀ।
ਹੂੰ।
ਪਰ ਜੇ ਕੋਈ ਗੱਲਬਾਤ ਹੁੰਦੀ ਹੈ ਜਾਂ ਫਿਰ ਕੀ ਇਹ ਪਰਚੇ ਜਿਹੜੇ ਲੋਕਾਂ ਦੀ ਆਵਾਜ਼ ਉੱਠੀ ਸੀ bhanna sidhu ਦੇ ਹੱਕ ਦੇ ਵਿੱਚ ਇੰਨੀ, ਕਿ ਉਹ ਦਬ ਜੂਗੀ?
ਹੂੰ।
ਇਹ ਪਰਚੇ ਇਸ ਕਰਕੇ ਪਾਏ ਗਏ ਆ ਵੀ ਜੇ ਇੱਕ ਪਾਸੇ ਦਿਖਾਉਣ ਨੂੰ ਵੀ ਸਾਡੇ ਕੋਲ ਵੀ ਭਾਈ ਤਾਕਤ ਹੈਗੀ ਹੈ, ਤੁਸੀਂ ਕੀ ਕਰਦੇ ਹੋ ਹੁਣ ਕਰਕੇ ਦਿਖਾਓ, ਤਾਂ ਕਿਤੇ ਜੇ ਪਰ ਇਹਦਾ ਰਿਐਕਸ਼ਨ ਉਲਟਾ ਹੋ ਗਿਆ ਤਾਂ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ lakha sidhana ਹੋਰੀਂ ਕੋਈ ਹੋਰ ਵੱਡੇ ਪ੍ਰੋਟੈਸਟ ਵੱਲ ਨੂੰ ਤੁਰ ਪੈਣ, ਜਾਂ ਫਿਰ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਕਿਸ ਤਰ੍ਹਾਂ ਰਹਿੰਦਾ।
ਹੂੰ। ਹੂੰ।
ਹਾਲੇ ਕਿਸੇ ਦੀ ਵੀ ਇਹਦੇ 'ਚ ਗ੍ਰਿਫਤਾਰੀ ਦੀ ਖਬਰ ਤਾਂ ਸਾਹਮਣੇ ਨਹੀਂ ਆਈ, ਪਰ ਜਿਹੜੇ ਚੀਜ਼ਾਂ ਨੇ ਜੇ ਪੁਲਿਸ ਨੇ ਉਦੋਂ ਕਿਹਾ ਸੀਗਾ ਵੀ ਅਸੀਂ ਰਿਹਾ ਕਰਾਂਗੇ, ਬਹੁਤ ਸਾਰੇ ਲੋਕ ਹੁਣ ਇਹ ਵੀ ਕਹਿਣਗੇ ਵੀ ਪੁਲਿਸ ਨੇ ਜਿਹੜੀ ਹੈਗੀ ਆ ਆਪਣੀ ਵਾਅਦਾ ਖਿਲਾਫੀ ਕੀਤੀ ਹੈ, ਉਹਨਾਂ ਨੇ ਆਪਣਾ ਪ੍ਰੋਮਿਸ ਤੋੜਿਆ ਹੈ।
ਹੂੰ। ਹੂੰ।
ਤਾਂ ਇਹ ਤਮਾਮ ਚੀਜ਼ਾਂ ਹੈ ਬਾਈ ਦੇਖਣ ਵਾਲੀਆਂ। ਪਰ ਇਹਦੇ ਤੇ ਸਰਕਾਰ ਦੀ ਜੇ ਆਪਾਂ ਵੱਲ ਜਾਈਏ, ਸਰਕਾਰ ਵੱਲ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਘੱਟ ਮਹੀਨੇ ਆ, ਕੁਝ ਹੀ ਮਹੀਨਿਆਂ ਤੋਂ ਬਾਅਦ ਲੋਕ ਸਭਾ ਚੋਣਾਂ ਸਿਰ ਤੇ ਨੇ, ਤਾਂ ਉਹਨਾਂ ਦਾ ਅਸਰ ਕੀ ਪੈਂਦਾ ਰਾਜਨੀਤਿਕ ਤੌਰ ਤੇ?
ਹੂੰ।
ਕੀ ਕੋਈ ਸਰਕਾਰ ਨੂੰ ਇਹਦਾ ਖਮਿਆਜ਼ਾ ਭੁਗਤਣਾ ਪਊਗਾ, ਜਾਂ ਫਿਰ ਕਿਉਂਕਿ ਸਰਕਾਰ ਵੀ ਜਦੋਂ ਅਜਿਹੀਆਂ ਚੀਜ਼ਾਂ ਕਰਦੀ ਹੈ ਜਾਂ ਪਰਚੇ ਪਾਏ ਜਾਂਦੇ ਤਾਂ ਮੁਲਾਂਕਣ ਤਾਂ ਕਿਤੇ ਨਾ ਕਿਤੇ ਕੀਤਾ ਜਾਂਦਾ, ਐਨਾਲਾਈਜ਼ ਤਾਂ ਕੀਤਾ ਜਾਂਦਾ ਹੈ।
ਇਹ ਵੀ ਕਾਰਨ ਹੋ ਸਕਦਾ ਵੀ 13 ਤਰੀਕ ਨੂੰ ਜਥੇਬੰਦੀਆਂ, ਜੋ ਕਿਸਾਨ ਜਥੇਬੰਦੀਆਂ, ਉਹਨਾਂ ਵੱਲੋਂ ਦਿੱਲੀ ਜਾਣ ਦਾ, ਦਿੱਲੀ ਵੱਲ ਕੂਚ ਕਰਨ ਦਾ ਸੱਦਾ ਦਿੱਤਾ ਗਿਆ, ਤਾਂ ਹੋ ਸਕਦਾ ਕਿ ਦਿੱਲੀ ਜਾਣ ਤੋਂ ਬਾਅਦ ਕਿਸਾਨਾਂ ਦੇ ਫਿਰ ਪਿੱਛੇ ਕੋਈ ਪੈਰਵਾਈ ਕਰਨ ਵਾਲਾ ਨਾ ਰਹੇ ਜਾਂ ਪਿੱਛੇ ਵੱਡੇ ਇਕੱਠ ਨਾ ਹੋ ਸਕਣ, ਇਸ ਗੱਲ ਦੀ ਆਸ਼ੰਕਾ ਹੋ ਸਕਦੀ ਹੈ।
ਹਾਂ, ਹੋ ਸਕਦਾ, ਜਾਂ ਫਿਰ ਇਹ ਵੀ ਹੋ ਸਕਦਾ ਵੀ 13 ਤਰੀਕ ਨੂੰ ਇਹਨਾਂ ਨੇ ਦਿੱਲੀ ਜਾਣਾ ਹੈ, ਵੀ ਇਹ ਤਾਂ ਦਿੱਲੀ ਦਾ ਦੇਖਣਗੇ ਵੀ ਭਾਨੇ ਸਿੱਧੂ ਦੇ ਉੱਤੇ ਕਰ ਦੋ। ਹੁਣ ਉਹ ਉਹਨਾਂ ਨੇ ਤਾਂ ਵੀ ਦਿੱਲੀ ਦਾ ਐਲਾਨ ਕੀਤਾ, ਉਹ ਤਾਂ ਹੁਣ ਭਾਨੇ ਸਿੱਧੂ ਦੇ ਮਗਰ ਆਉਣ ਤੋਂ ਰਹੇ। ਹੋ ਸਕਦਾ ਇਹ ਬਹੁਤ ਸਾਰੀਆਂ ਤਮਾਮ ਚੀਜ਼ਾਂ ਹੈਗੀਆਂ ਜਿਹੜੀਆਂ ਆਪਾਂ ਨੂੰ ਸੋਚਿਆ ਜਾ ਸਕਦਾ। ਪਰ ਇਹ ਗੱਲ ਹੁਣ ਦੇਖਣ ਵਾਲੀ ਮੇਨ ਹੈ ਬਾਈ ਵੀ ਜਿਹੜਾ ਇਹ ਪੁਲਿਸ ਨੇ ਐਕਸ਼ਨ ਕੀਤਾ, ਇਹਦਾ ਰਿਐਕਸ਼ਨ ਕੀ ਹੁੰਦਾ ਹੈ ਕਿ ਜਦੋਂ ਇਹਨਾਂ ਲੀਡਰਾਂ ਦੀ ਜਾਂ ਜਿਹਨਾਂ ਲੋਕਾਂ ਦਾ ਇਹਨਾਂ ਦੇ ਵਿੱਚ ਨਾਮ ਹੈ, ਜਿਨ੍ਹਾਂ ਦੀ ਗ੍ਰਿਫਤਾਰੀ ਹੁੰਦੀ ਹੈ, ਤਾਂ ਮਗਰ ਲੋਕ ਹੁਣ ਜਾਂਦੇ ਆ, ਜਾਂ ਫਿਰ ਲੋਕ ਜਿਸ ਤਰ੍ਹਾਂ ਅੰਮ੍ਰਿਤਪਾਲ ਹੋਰਾਂ ਦੀ ਵਾਰ ਨੂੰ ਹੋਇਆ, ਅੰਮ੍ਰਿਤਪਾਲ ਸਿੰਘ ਦੀ ਵਾਰ ਨੂੰ ਉਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ, ਲੋਕ ਇੱਕਦਮ ਸਹਿਮ ਦੇ ਮਾਹੌਲ ਦੇ ਵਿੱਚ ਆ ਗਏ, ਕਿ ਲੋਕ ਦਬਾ ਲਏ ਜਾਂਦੇ ਆ, ਕਿ ਲੋਕ ਸਹਿਮ ਜਾਂਦੇ ਆ। ਤਾਂ ਇਹ ਤਮਾਮ ਚੀਜ਼ਾਂ ਉੱਤੇ ਹੁਣ ਗੌਰ ਕਰਨੀ ਹੋਊਗੀ, ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਪਰ ਵੱਡੀ ਖਬਰ ਹੈ ਵੀ ਪੁਲਿਸ ਨੇ ਐਕਸ਼ਨ ਕੀਤਾ ਹੈ। ਪੁਲਿਸ ਦੇ ਵੱਲੋਂ 18 ਲੋਕਾਂ ਦੇ ਖਿਲਾਫ ਜਿਹੜੀ ਹੈਗੀ ਆ, 17 ਲੋਕਾਂ ਦੇ ਖਿਲਾਫ ਬਾਈ ਨੇਮ ਔਰ ਬਾਕੀ ਨੂੰ ਅਣਪਛਾਤੇ ਰੱਖਿਆ ਗਿਆ ਹੈ। ਉਹ FIR ਜਿਹੜੀ ਆ ਦਰਜ ਕਰ ਦਿੱਤੀ ਗਈ ਹੈ ਤੇ ਇਹਦੇ ਵਿੱਚ ਇਰਾਦਾ ਕਤਲ ਧਾਰਾ 307 ਵੀ ਦਰਜ ਕੀਤੀ ਗਈ ਹੈ ਬਾਈ।
ਸੋ ਬਹੁਤ ਸ਼ੁਕਰੀਆ ਬਾਈ ਜਾਣਕਾਰੀ ਦੇਣ ਦੇ ਲਈ। ਸੋ ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਇੱਕ ਪਰਚਾ ਉਸ ਦਿਨ ਦੇ ਇਕੱਠ ਦੇ ਵਿੱਚ ਸ਼ਾਮਲ ਲੋਕਾਂ ਦੇ ਉੱਤੇ ਹੋਇਆ। ਘਟਨਾ ਦਾ ਜੋ ਸਥਾਨ ਦੱਸਿਆ ਜਾ ਰਿਹਾ ਉਹ ਬੜਬਰ ਟੋਲ ਪਲਾਜ਼ਾ ਦੱਸਿਆ ਜਾ ਰਿਹਾ, ਜਿੱਥੇ ਕਿ ਪੁਲਿਸ ਵੱਲੋਂ ਦੱਸਿਆ ਜਾਂਦਾ ਕਿ ਇੱਕ ਜੀਪ, ਇੱਕ ਪੁਲਿਸ ਦੀ ਜਿਪਸੀ ਖੜੀ ਸੀ, ਜਿਸ ਦੇ ਵਿੱਚ ਮੌਕੇ ਦੇ ਉੱਤੇ ਅਫਸਰ ਮੌਜੂਦ ਸੀ। ਉਹਨਾਂ ਵੱਲੋਂ ਜਦੋਂ ਧਰਨਾਕਾਰੀਆਂ ਨੂੰ ਅੱਗੇ ਵਧਣ ਤੋਂ ਰੋਕਿਆ ਜਾਂਦਾ ਤਾਂ ਉੱਥੇ ਜੋ ਕੁਝ ਵਾਪਰਦਾ, ਉਸ ਘਟਨਾ ਨੂੰ ਲੈ ਕੇ ਜੋ ਡਿਟੇਲਡ ਜਾਣਕਾਰੀ ਇਸ ਪਰਚੇ ਦੇ ਵਿੱਚ ਦਿੱਤੀ ਹੋਈ ਹੈ, ਉਸ ਨੂੰ ਲੈ ਕੇ ਪਰਚਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਕੁਝ ਵਿਅਕਤੀਆਂ ਦੇ ਜਿੱਥੇ ਨਾਂ ਦਿੱਤੇ ਗਏ, ਜਿਸ ਦੇ ਵਿੱਚ bhanna sidhu ਦਾ ਪਰਿਵਾਰ, lakha sidhana ਸਮੇਤ ਹੋਰ ਕਈ ਅਜਿਹੇ ਉਹਨਾਂ ਦੇ ਸਾਥੀਆਂ ਦੇ ਨਾਂ ਦਿੱਤੇ ਗਏ ਆ, ਜਿਹੜੇ ਉਸ ਸਮੇਂ ਦੱਸਿਆ ਜਾ ਰਿਹਾ ਕਿ ਉਸ ਥਾਂ ਦੇ ਉੱਤੇ ਮੌਜੂਦ ਸੀ। ਪਰ ਇਸ ਤੋਂ ਇਲਾਵਾ ਬਹੁਤ ਸਾਰੇ ਅਣਪਛਾਤੇ ਲੋਕਾਂ ਦੇ ਲਈ ਵੀ ਉਸ ਦੇ ਵਿੱਚ ਗੁੰਜਾਇਸ਼ ਰੱਖੀ ਗਈ ਹੈ ਕਿ ਅਣਪਛਾਤੇ ਵਿਅਕਤੀ ਵੀ ਇਸ ਪਰਚੇ ਦੇ ਮੁਤਾਬਕ ਉਸ ਥਾਂ ਦੇ ਉੱਤੇ ਮੌਜੂਦ ਸੀ। ਪਰ ਹੁਣ ਇਹ ਪਰਚਾ ਪੈਣ ਤੋਂ ਬਾਅਦ ਅੱਗੇ ਜੋ lakha sidhana ਜਾਂ bhanna sidhu ਦੇ ਸਮਰਥਕ ਹੈ, ਉਹ ਇਸ ਪਰਚੇ ਤੋਂ ਬਾਅਦ ਕਿਹੋ ਜਿਹਾ ਰੁਖ ਇਖਤਿਆਰ ਕਰਦੇ ਆ, ਕੀ ਇਹ ਸੰਘਰਸ਼ ਤਿੱਖਾ ਹੋਊਗਾ ਜਾਂ ਕਾਨੂੰਨ ਦੇ ਮੁਤਾਬਕ ਕਾਰਵਾਈ ਜੋ ਪਰਚਾ ਦਰਜ ਕੀਤਾ ਗਿਆ ਉਹ ਇਹਨਾਂ ਲੋਕਾਂ ਦੇ ਉੱਤੇ ਹੋ ਕੇ ਰਹੇਗੀ।